ਦੇਖੋ, 4.5 ਸਾਲ ਦੇ ਬੱਚੇ ਨੇ ਖਨੌਰੀ ਬਾਰਡਰ ਤੇ ਮਾਰੀ ਅਜਿਹੀ ਧਾਕੜ ਐਂਟਰੀ ਕਿ ਦੇਖ ਕੇ ਕਿਸਾਨ ਵੀ ਬਾਗੋ ਬਾਗ ਹੋ ਗਏ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਨੇ, ਜਿਨ੍ਹਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਕਹਿ ਸਕਦੇ ਹਾਂ ਕਿ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ ਅਤੇ ਹੁਣ ਹਰ ਵਰਗ ਦਾ ਸਾਥ ਕਿਸਾਨਾਂ ਨੂੰ ਮਿਲ ਰਿਹਾ, ਜਿਹਦੇ ਚੱਲਦੇ ਖਨੌਰੀ ਬਾਰਡਰ ਦੇ ਉੱਤੇ ਵੱਧ ਤੋਂ ਵੱਧ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ। ਉੱਥੇ ਜੇਕਰ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਪਿਤਾ ਦੇ ਨਾਲ ਬੱਚੇ ਵੀ ਖਨੌਰੀ ਬਾਰਡਰ ਦੇ ਉੱਤੇ ਐਂਟਰੀ ਮਾਰ ਰਹੇ ਨੇ ਤੇ ਹੁਣ ਇੱਕ ਚਰਚਾ ਦੇ ਵਿੱਚ ਬੱਚਾ ਚੱਲ ਰਿਹਾ, ਜਿਸ ਦੀ ਉਮਰ ਮਹਿਜ਼ 4.5 ਸਾਲ ਦੀ ਹੈ ਤੇ ਉਹ ਖਨੌਰੀ ਬਾਰਡਰ ਤੇ ਆਪਣਾ ਨਿੱਕਾ ਜਿਹਾ ਟਰੈਕਟਰ ਲੈ ਕੇ ਉੱਥੇ ਪਹੁੰਚਿਆ ਤੇ ਫਿਲਮੀ ਅੰਦਾਜ਼ ਦੇ ਵਿੱਚ ਉਸਨੇ ਖਨੌਰੀ ਬਾਰਡਰ ਤੇ ਐਂਟਰੀ ਮਾਰੀ, ਜਿਹਦੇ ਚੱਲਦੇ ਉਸਦਾ ਕਹਿਣਾ ਹੈ ਕਿ ਅਸੀਂ ਹੁਣ ਸਿਰਾ ਕਰਵਾ ਕੇ ਹਟਾਂਗੇ। ਆਓ ਦੇਖਦੇ ਹਾਂ।
ਹਾਂਜੀ ਵੀਰ ਜੀ, ਤੁਸੀਂ ਅੱਜ ਆਪਣੇ ਬੇਟੇ ਨਾਲ ਇੱਥੇ ਆਏ ਹੋ, ਅਸੀਂ ਦੇਖ ਰਹੇ ਹਾਂ ਬਹੁਤ ਸੋਹਣਾ ਇਹ ਟਰੈਕਟਰ ਹੈ ਬੇਟੇ ਦਾ।
ਹਾਂਜੀ।
ਸੋ ਕਿਵੇਂ ਕਿਵੇਂ ਜ਼ਿਹਨ ਚ ਆਇਆ ਵੀ ਐਦਾਂ ਐਂਟਰੀ ਕੀਤੀ ਜਾਵੇ?
ਇਹ ਜੀ ਐਕਚੁਅਲ ਗੱਲ ਕੀ ਹੈ ਜੀ, ਇਹਦਾ ਨਾ ਇੱਥੇ ਸਕੂਲ ਹੈ ਜੀ ਗੰਗਾ ਇੰਟਰਨੈਸ਼ਨਲ ਤੇ ਇਹ ਨਾ ਵਾਧੂ ਡੇਲੀ ਇੱਥੇ ਨਾ ਮਤਲਬ ਟਰੈਕਟਰ ਟਰਾਲੀ ਆਪਣੇ ਕਿੰਨੇ ਵੀਰਾਂ ਦੇ ਖੜੇ ਹੋਏ ਆ।
ਜੀ। ਜੀ।
ਇਹਨੇ ਡੇਲੀ ਮੈਨੂੰ ਜਾ ਕੇ ਕਹਿਣਾ, ਪਾਪਾ ਉੱਥੇ ਇੰਨੇ ਟਰੈਕਟਰ ਟਰਾਲੀ ਖੜੇ ਹੋਏ ਆ, ਮੈਨੂੰ ਵੀ ਲੈ ਕੇ ਦਿਓ।
ਹੂੰ। ਅੱਛਾ।
ਮੈਂ ਕਿਹਾ ਵੱਡਾ ਹੀ ਲੈ ਦਾਂ, ਲੈ ਦੋ ਕਹਿੰਦਾ, ਮੈਂ ਕਿਹਾ ਚਲਾ ਲੇਗਾ।
ਅੱਛਾ, ਇਹ ਟਰੈਕਟਰ ਤੁਸੀਂ ਇਹਨੂੰ ਖਾਸ ਤੌਰ ਤੇ ਦਵਾਇਆ ਜੀ?
ਹਾਂਜੀ ਹਾਂਜੀ, ਸਪੈਸ਼ਲ।
ਠੀਕ ਹੈ।
ਤੇ ਮੈਂ ਹੈਗਾ ਜੀ ਆਰਮੀ 'ਚ, ਫੌਜੀ ਹਾਂ ਜੀ ਮੈਂ।
ਅੱਛਾ, ਤੁਸੀਂ ਫੌਜੀ ਹੋ?
ਹਾਂਜੀ, ਮੈਂ ਸਪੈਸ਼ਲ 2 ਦਿਨ ਦੀ ਛੁੱਟੀ ਲੈ ਕੇ ਆਇਆ ਇਹਦੇ ਕਰਕੇ।
ਕਿਆ ਬਾਤ ਹੈ। ਜੀ।
ਤੇ ਮੈਂ ਕਿਹਾ ਚਲੋ ਬਾਪੂ ਜੀ ਦੇ ਨਾਲੇ ਦਰਸ਼ਨ ਕਰ ਲਾਂਗੇ, ਨਾਲੇ ਹਾਜ਼ਰੀ ਲਵਾ ਜਾਂਗੇ।
ਜੀ ਜੀ, ਠੀਕ ਹੈ।
ਇਹਨੇ ਮੈਨੂੰ ਡੇਲੀ ਫੋਨ ਕਰਨਾ, ਜਦੋਂ ਗੱਲ ਕਰਨੀ, ਪਾਪਾ ਮੈਨੂੰ ਟਰੈਕਟਰ ਲੈ ਕੇ ਦਿਓ। ਇਹਦੇ ਕੋਲ ਪਹਿਲਾਂ ਸੀ ਗੱਡੀ ਜੀਪ ਐਵੇਂ ਦੀ ਬੈਟਰੀ ਵਾਲੀ, ਕਹਿੰਦਾ ਮੈਨੂੰ ਉਹ ਨਹੀਂ ਚਾਹੀਦੀ, ਮੈਨੂੰ ਟਰੈਕਟਰ ਟਰਾਲੀ ਲੈ ਕੇ ਦਿਓ ਉਵੇਂ ਦਾ।
ਹੂੰ। ਜੀ। ਹੂੰ।
ਤੇ ਆਪਣੇ ਇੱਥੇ ਯਾਰ ਦੋਸਤ ਨੇ ਸਮਾਣੇ, ਉਹਨਾਂ ਨੂੰ ਫਿਰ ਮੈਂ ਆਰਡਰ ਦਿੱਤਾ, ਉਹਨਾਂ ਨੇ ਲਿਆ ਕੇ ਦਿੱਤਾ ਮੈਨੂੰ।
ਜੀ। ਅੱਛਾ, ਕਿੰਨੇ ਦਾ ਪੈ ਗਿਆ ਟਰੈਕਟਰ ਤੁਹਾਨੂੰ ਇਹ?
ਇਹ ਮਹਾਰਾਜ 16,000 ਦਾ ਪੈ ਗਿਆ ਜੀ।
16,000 ਦਾ ਟਰੈਕਟਰ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਬਿਲਕੁਲ। ਸੋ ਕਿਸ ਤਰ੍ਹਾਂ ਦੇਖਦੇ ਹੋ ਹੁਣ ਮੋਰਚੇ ਦੀ ਸਥਿਤੀ ਜਿਹੜੀ ਹੈਗੀ ਹੈ, ਜਿੱਤ ਵੱਲ ਨੂੰ ਵਧ ਰਿਹਾ ਮੋਰਚਾ?
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਸਕੂਨ ਮਿਲਦਾ ਜੀ, ਆਪਣਾ ਪਰਿਵਾਰ ਜਿੱਤ ਵੱਲ ਵੱਧ ਰਿਹਾ ਜੀ।
ਜੀ।
ਤੇ ਅਸੀਂ ਉੱਥੇ ਦੇਸ਼ ਦੀ ਸੇਵਾ ਕਰ ਰਹੇ ਹਾਂ, ਇੱਥੇ ਸਾਡੇ ਪਰਿਵਾਰ ਨੇ ਇੱਥੇ ਮੋਰਚਾ ਸਾਂਭਿਆ, ਸਾਨੂੰ ਬਹੁਤ ਸਕੂਨ ਮਿਲਦਾ ਜੀ ਦੇਖ ਕੇ।
ਹੂੰ। ਹੁਣ ਤੁਸੀਂ ਦਰਸ਼ਨ ਕਰਨ ਆਏ ਹੋ?
ਹਾਂਜੀ, ਬਾਪੂ ਜੀ ਦੇ ਦਰਸ਼ਨ ਕਰਨ ਆਏ ਹਾਂ।
ਦਰਸ਼ਨ ਹੋ ਗਏ ਹਜੇ?
ਨਹੀਂ ਜੀ, ਅਜੇ ਮੈਂ ਸਵੇਰੇ ਡਿਊਟੀ ਜਾਣਾ ਹੈ।
ਠੀਕ ਹੈ।
ਤੇ ਕਾਹਦੇ ਲਈ ਆਏ ਆਪਾਂ ਦੱਸੋ ਉਹਦੇ ਕਾਹਦੇ ਲਈ ਆਏ ਆ?
ਡੱਲੇਵਾਲ ਸਾਹਿਬ ਨੂੰ ਮਿਲਣਾ ਤੁਸੀਂ?
ਕਿ ਹਾਂਜੀ।
ਹਾਂਜੀ।
ਕਾਹਦੇ ਲਈ?
ਅੱਛਾ,
ਕੀ ਕਰਨਾ ਆਪਾਂ, ਕੀ ਕਰਾ ਦਾਂਗੇ?
ਸਿਰਾ।
ਸਿਰਾ ਕਰਾ ਦੇਣਾ ਕਹਿੰਦਾ ਜੀ ਆਪਾਂ।
ਸਿਰ ਕਰਾ ਦੇਣਾ, ਕਿਆ ਬਾਤ ਹੈ ਜੀ।
ਹਾਂਜੀ, ਸਿਰਾ ਕਰਾ ਦੇਣਾ ਹੈਨਾ।
ਬਿਲਕੁਲ,
ਹੋਰ ਕੀ ਪਾ ਦੇਣਾ ਆਪਾਂ? ਤੱਕ ਪਾ ਦੇਣੀ ਆਪਾਂ ਜੀ ਕਹਿੰਦਾ।
ਕਿਆ ਬਾਤ ਹੈ।
ਸੋ ਦੱਸ ਦਈਏ ਕਿ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਪੱਕਾ ਮੋਰਚਾ ਕਿਸਾਨਾਂ ਦੇ ਵੱਲੋਂ ਲਗਾਇਆ ਗਿਆ, ਜਿੱਥੇ ਹੁਣ ਹਰ ਵਰਗ ਦੇ ਵੱਲੋਂ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਤੇ ਬੱਚਾ ਬੱਚਾ ਖਨੌਰੀ ਬਾਰਡਰ ਤੇ ਡੱਲੇਵਾਲ ਨੂੰ ਮਿਲਣ ਲਈ ਪਹੁੰਚ ਰਿਹਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।